ਉਹਨਾਂ ਨੂੰ?
ਆਹ ਉਹਦਾ ਘਰ ਆ ਸਾਡੇ ਲਵੇ ਦੇ।
ਹਾਂ ਹਾਂ।
ਆਹ ਸਾਹਮਣੇ ਵਾਲਾ।
ਗਾਉਂਦਾ ਸ਼ੁਰੂ ਤੋਂ ਹੀ ਰਹਿੰਦਾ, ਖੇਡਦੇ ਖੁੱਡਦੇ।
ਅੱਛਾ।
ਮਿਲਦੇ ਹੀ ਨਹੀਂ ਹੈਗੇ ਹੁਣ।
ਫਿਰ ਤਰਸੇਮ ਜੱਸੜ ਵੀ ਆਉਂਦੇ ਹੁੰਦੇ ਨੇ ਉਹਨਾਂ ਕੋਲ ਉਰੇ?
ਆ ਜਾਂਦੇ ਨੇ ਕਈ ਵਾਰ, ਆਏ ਨਹੀਂ।
ਕੁਲਵੀਰ ਝਿੰਜਰ ਆ।
ਹਾਂ।
ਬਹੁਤ ਵਧੀਆ।
ਕਿਹੜਾ?
ਕਾਲਜ ਦੀ ਯਾਦ।
ਯਾਰੋ ਕਾਲਜ ਦੀ ਫੇਰ ਯਾਦ ਆਈ।
ਉਹ ਕੁਲਵੀਰ ਝਿੰਜਰ ਬੜਾ ਜੀ।
ਤੁਹਾਡੇ ਤੋਂ ਵੱਡਾ। ਕਿੰਨੇ ਭਾਈ ਹੋ ਤੁਸੀਂ?
ਤਾਈ ਲੱਗਦੀ।
ਠੀਕ ਹੈ ਜੀ।
ਉਹਦਾ ਬਹੁਤ ਚਿਰ ਬਾਅਦ ਪਤਾ ਲੱਗਿਆ ਵੀ ਮੈਂ ਵੀ ਗਾਉਣ ਲੱਗਿਆ।
ਕੈਸਟ ਪੋਸਟ ਆਈ ਤੋਂ ਕਿ?
ਆਕੜ ਨਹੀਂ ਖੜ ਹੋਰ ਵੀ।
ਅੱਛਾ ਜੀ।
ਬਹੁਤ ਪਿਆਰ ਵਧੀਆ ਦਾ।
ਸੁਭਾਅ ਘਰ ਠੀਕ ਹੈ, ਪੂਰੇ ਪਰਿਵਾਰ ਵਾਲਾ ਮਾਹੌਲ।
ਸੁਭਾਅ ਐਨ ਵਧੀਆ, ਐਨ ਓਕੇ ਆ। ਐਨ ਬਹੁਤ ਵਧੀਆ ਘੈਂਟ ਬੰਦੇ
ਘਰੇ ਤਾਂ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇ ਪਿੰਡ ਖਰੌੜਾ ਵਿਖੇ ਖੜ੍ਹੇ ਹਾਂ। ਜਿਵੇਂ ਕਿ ਤੁਸੀਂ ਸਾਡੇ ਪਿੱਛੇ ਬੋਰਡ ਵੀ ਦੇਖ ਰਹੇ ਹੋ, ਜਿਵੇਂ ਕਿ ਇੱਕ ਗਾਇਕ ਜੋ ਕਿ ਬੇਹੱਦ ਵੱਡੇ ਵੱਡੇ ਸਿੰਗਰਾਂ ਵੱਲੋਂ ਵੀ ਪਸੰਦ ਕੀਤਾ ਜਾਂਦਾ ਹੈ, ਜੋ ਕਿ ਆਪਣੇ ਗੀਤਾਂ ਦੇ ਵਿੱਚ ਕਹਿੰਦਾ ਹੈ, ਨਾ ਖਾਣ ਕੋਈ ਨਾ ਮਾਣ, ਮੈਂ ਦੇਸੀ ਜੱਟ ਹਾਂ ਪਿੰਡ ਖਰੌੜੇ ਦਾ।
ਨਾ ਮਾਨ ਕੋਈ ਨਾ ਖਾਨ, ਮੈਂ ਦੇਸੀ ਜੱਟ ਹਾਂ ਪਿੰਡ ਖਰੌੜੇ ਦਾ।
ਜਾਂ ਦੋਸਤੋ ਗੱਲ ਕਰ ਰਹੇ ਹਾਂ ਕੁਲਵੀਰ ਝਿੰਜਰ ਦੀ, ਜਿਨ੍ਹਾਂ ਦੇ ਕਿ ਵੱਡੇ ਵੱਡੇ punjabi ਸਿੰਗਰ ਵੀ ਫੈਨ ਨੇ, ਜਿਵੇਂ ਕਿ ਅਰਜਨ ਢਿੱਲੋਂ ਵੀ ਆਪਣੇ ਗੀਤ ਦੇ ਵਿੱਚ ਕਹਿੰਦੇ ਨੇ, ਕਾਲਜ ਦੇ ਵਿੱਚ ਬਿੱਲੋ ਅਸੀਂ ਝਿੰਜਰ ਅਸੀਂ ਸੁਣਦੇ ਨਹੀਂ।
ਹੋ ਤੇਰੇ ਬਾਰੇ ਹਾਈ ਬੜੇ ਖਾਬ ਜੇ ਅਸੀਂ ਬੁਣਦੇ ਨੀ, ਕਾਲਜ ਚ ਬਿੱਲੋ ਅਸੀਂ ਝਿੰਜਰ ਸੀ ਸੁਣਦੇ ਨੀ।
ਤੇ ਅਜਿਹੇ ਹੀ ਹੋਰ ਵੀ ਗਾਇਕ ਨੇ ਜਿਹੜੇ ਕਿ ਝਿੰਜਰ ਨੂੰ ਸੁਣਦੇ ਨੇ, ਸਰੋਤੇ ਵੀ ਬੇਹੱਦ ਉਹਨਾਂ ਦੇ ਗੀਤਾਂ ਦੇ ਫੈਨ ਨੇ। ਸੋ ਅੱਜ ਅਸੀਂ ਉਹਨਾਂ ਦੇ ਪਿੰਡ ਪਹੁੰਚਿਆ ਤੇ ਉਹਨਾਂ ਦੇ ਬਚਪਨ ਬਾਰੇ ਤੇ ਉਹਨਾਂ ਦੇ ਪਿੰਡ ਦੇ ਵਿੱਚ ਉਹ ਕਿਸ ਤਰ੍ਹਾਂ ਉਹਨਾਂ ਦੇ ਪਿੰਡ ਦੇ ਉਹਨਾਂ ਦੇ ਬਾਰੇ ਸੋਚਦੇ ਨੇ, ਸੋ ਜਾਣਦੇ ਹਾਂ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਬਣੇ ਰਹਿਣਾ Unlimited Gyan ਦੇ ਨਾਲ। ਤੇ ਅਗਲੀ ਵੀਡੀਓ ਤੁਸੀਂ ਕਿਸ ਸਿੰਗਰ ਦੇ ਪਿੰਡ ਦੀ ਦੇਖਣੀ ਚਾਹੁੰਦੇ ਹੋ, ਉਹ ਵੀ ਜ਼ਰੂਰ ਕਮੈਂਟ ਕਰ ਦੇਣਾ ਜੀ। ਕੀ ਨਾਮ ਹੈ ਜੀ ਤੁਹਾਡਾ?
ਨਾ ਰੁਲਦਾ।
ਇਹੀ ਖਰੌੜੇ ਪਿੰਡ ਦੇ ਹੀ ਹੋ?
ਖਰੌੜੇ।
ਤੁਹਾਡੇ ਪਿੰਡ ਦਾ ਮੁੰਡਾ ਗਾਉਣੇ ਵਾਲਾ ਜਾਣਦੇ ਹੋ ਉਹਨਾਂ ਨੂੰ?
ਜਾਣਦੇ ਆ।
ਕੀ ਨਾਮ ਹੈ ਭਲਾ?
ਨਾਂ ਦਾ ਨਹੀਂ ਪਤਾ ਮੈਨੂੰ।
ਕੁਲਵੀਰ ਹੈ ਨਾ?
ਕੁਲਵੀਰ ਝਿੰਜਰ ਕਹਿੰਦੇ ਨੇ, ਝਿੰਜਰ।
ਸੁਣਦੇ ਹੋ ਗਾਣੇ ਉਹਨਾਂ ਦੇ? ਕਿਵੇਂ ਜਾਣਦੇ, ਛੋਟੇ ਹੁੰਦੇ ਦੇਖਿਆ ਉਹਨਾਂ ਨੂੰ?
ਆਹ ਉਹਦਾ ਘਰ ਆ ਸਾਡੇ ਲਵੇ ਦੇ।
ਹਾਂ ਹਾਂ।
ਆਹ ਸਾਹਮਣੇ ਵਾਲਾ।
ਹਾਂਜੀ ਹਾਂਜੀ, ਘਰੇ ਤਾਂ ਜਾ ਕੇ ਆਏ ਸੀ ਮਤਲਬ।
ਠੀਕ ਆ ਮੁੰਡਾ ਉਹ।
ਠੀਕ ਹੈ। ਛੋਟੇ ਹੁੰਦੇ ਨੂੰ ਵੀ ਦੇਖਿਆ ਖੇਡਦੇ?
ਹਾਂ, ਛੋਟਾ ਜਿਹਾ ਉਰੀ ਪੜਿਆ ਉਹ।
ਅੱਛਾ, ਕਿਵੇਂ ਸੀ ਛੋਟੇ ਹੁੰਦੇ?
ਛੋਟਾ ਪੜਦਾ ਰਿਹਾ ਪਹਿਲਾਂ।
ਸੁਭਾਅ ਸੁਭੂ ਕਿਵੇਂ ਦੀ, ਸ਼ਰਾਰਤਾਂ ਕਰਦੇ ਸੀ?
ਨਾ, ਸ਼ਰਾਰਤ ਕੋਈ ਨਹੀਂ ਕਰੀ ਉਹਨੇ। ਉਹਦੇ ਕਦੇ ਉਲਾਂਭਾ ਹਾਲ ਥਣੇ ਪਿੰਡ ਥਣੀ ਅੱਜ ਥਣੀ ਵੀ ਨਹੀਂ ਦੇਖਿਆ ਸੁਣਿਆ ਉਹਦੇ।
ਅੱਛਾ ਜੀ।
ਹਾਂ, ਉਹ ਪਿੰਡ 'ਚ ਰਹਿੰਦੇ ਨਾ ਅਸੀਂ, ਕਦੇ ਉਲਾਂਭਾ ਨਹੀਂ ਸੁਣਿਆ ਤਾਂ।
ਅੱਛਾ ਜੀ। ਵੀ ਜਿਵੇਂ ਗੀਤ ਗੂਤਾਂ 'ਚ ਵੀ ਹਿੱਟ ਆ, ਵੀ ਪਿੰਡ 'ਚ ਵੀ ਪੂਰਾ ਹਿੱਟ ਆ ਮੁੰਡਾ।
ਨਾ, ਪੂਰਾ। ਹਾਂ ਹਾਂ, ਕੋਈ ਉਲਾਂਭਾ ਕਿਸੇ ਪਿੰਡ 'ਚ ਨਹੀਂ ਉਹਨੇ ਸੁਣਿਆ।
ਅੱਛਾ ਜੀ। ਤੇ ਉਹ ਪਰਿਵਾਰ ਕਿਵੇਂ ਇੱਥੇ ਹੀ ਰਹਿੰਦਾ?
ਪਰਿਵਾਰ ਠੀਕ ਆ, ਉਰੇ ਹੀ ਰਹਿੰਦਾ।
ਠੀਕ ਹੈ। ਆਪ ਵੀ ਕੁਲਵੀਰ ਵੀ ਇੱਥੇ ਹੀ ਰਹਿੰਦੇ ਨੇ ਜ਼ਿਆਦਾਤਰ?
ਉਹ ਕੁਲਵੀਰ ਵੀ ਬਾਹਰ ਆ, ਉਹਦੇ ਘਰ ਵਾਲੀ ਵੀ ਬਾਹਰ ਆ, ਦੋ ਜੀ ਬਾਹਰ ਨੇ।
ਠੀਕ, ਮਤਲਬ ਇੱਥੇ ਆਉਂਦੇ ਰਹਿੰਦੇ ਨੇ ਜਿਵੇਂ ਹੁਣ ਆਏ ਹੋਏ ਨੇ?
ਆਉਂਦੇ ਨੇ ਆਏ।
ਠੀਕ ਹੈ। ਮਿਲਦੇ ਗਿਲਦੇ ਨੇ ਪਿੰਡ 'ਚ ਵੀ ਤੁਹਾਨੂੰ?
ਪਿੰਡ 'ਚ ਆਉਂਦੇ ਜਾਂਦੇ ਨੇ।
ਠੀਕ ਹੈ, ਧੰਨਵਾਦ ਜੀ।
ਤੁਹਾਡੇ ਪਿੰਡ ਦਾ ਮੁੰਡਾ ਸਿੰਗਰ ਹੈ ਜੀ, ਜਾਣਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ।
ਕੀ ਨਾਮ ਹੈ?
ਕੁਲਵੀਰ ਝਿੰਜਰ।
ਹਾਂ ਠੀਕ ਆ, ਉਹ ਬਜ਼ੁਰਗ ਜਾਣਦੇ ਨਹੀਂ ਨਾ, ਮੈਂ ਚੱਲ ਨੌਜਵਾਨਾਂ ਨੂੰ ਪੁੱਛ ਲਈਏ। ਕਿਵੇਂ ਮਤਲਬ ਸੁਭਾਅ ਕਿਵੇਂ ਉਹਨਾਂ ਦਾ? ਕਿਉਂਕਿ ਗਾਇਕ ਤੇ ਗੀਤਕਾਰ ਦੇ ਤੌਰ ਤੇ ਤਾਂ ਪੂਰੀ ਦੁਨੀਆ ਹੀ ਜਾਣਦੀ ਹੈ ਨਾ।
ਬਹੁਤ ਵਧੀਆ। ਸੁਭਾਅ ਵੀ ਵਧੀਆ ਜੀ।
ਸੁਭਾਅ ਪਿੰਡ ਵਾਲੇ ਦੱਸ ਸਕਦੇ ਨੇ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ, ਬਹੁਤ ਵਧੀਆ।
ਕਿਵੇਂ ਮਿਲਵਰਤਨ ਨੂੰ?
ਬਹੁਤ ਵਧੀਆ ਜੀ।
ਠੀਕ ਹੈ, ਜਿਵੇਂ ਛੋਟੇ ਹੁੰਦੇ ਤੋਂ ਜਾਣਦੇ ਹੋਵੋਗੇ ਤੁਸੀਂ ਉਹਨਾਂ ਨੂੰ?
ਛੋਟੇ ਹੁੰਦੇ ਹੋ, ਮੇਰੇ ਤੋਂ ਛੋਟਾ ਜਾਣੂ ਕਿ।
ਅੱਛਾ, ਵੀ ਤੁਹਾਡੇ ਜੂਨੀਅਰ ਸੀਗੇ ਸਕੂਲ 'ਚ।
ਹਾਂਜੀ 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 ਹਾਂਜੀ।
ਠੀਕ ਹੈ, ਕਿਵੇਂ ਸੀ ਪੜ੍ਹਨ ਪੁੜਨ ਨੂੰ, ਸ਼ਰਾਰਤਾਂ 'ਚ?
ਬਹੁਤ ਵਧੀਆ ਵਧੀਆ ਵਧੀਆ, ਓਕੇ ਸੀਗਾ।
ਅੱਛਾ
ਗਾਉਂਦਾ ਸ਼ੁਰੂ ਤੋਂ ਹੀ ਰਹਿੰਦਾ ਖੇਡਦੇ ਖੂਡਦੇ।
ਅੱਛਾ, ਤਰਸੇਮ ਜੱਸੜ ਵੀ ਜਿਵੇਂ ਸ਼ੁਰੂ ਤੋਂ ਰਹੇ ਨੇ ਨਾਲ ਉਹਨਾਂ ਦੇ?
ਹਾਂਜੀ ਹਾਂਜੀ। ਹਾਂ, ਇਹ ਕਾਲਜ ਟਾਈਮ ਤੋਂ।
ਕਾਲਜ 'ਚ ਇਕੱਠੇ ਹੋਏ ਨੇ ਨਾ ਫਤਿਹਗੜ੍ਹ ਸਾਹਿਬ, ਮਾਤਾ ਗੁਜਰੀ ਕਾਲਜ 'ਚ ਹੈ ਨਾ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਠੀਕ ਹੈ, ਵੀ ਪਹਿਲਾਂ ਮਤਲਬ ਸਕੂਲ 'ਚ ਨਹੀਂ ਸੀਗੇ ਇਕੱਠੇ, ਉਹ ਤੋਂ ਬਾਅਦ 'ਚ ਕਾਲਜ ਟਾਈਮ ਦੇ ਆੜੀ ਨੇ ਹਨਾ।
ਨਹੀਂ, ਮਤਲਬ ਕਾਲਜ ਟਾਈਮ।
ਹੁਣ ਤਾਂ ਚਲੋ ਉਹਨਾਂ ਦੀ ਯਾਰੀ ਦੀਆਂ ਵੀ ਦੁਨੀਆ ਉਹ ਮਿਸਾਲਾਂ ਦਿੰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਉਹ ਮਤਲਬ ਪਿੰਡ 'ਚ ਜਦੋਂ ਆਉਂਦੇ ਹੁੰਦੇ ਨੇ, ਹੁਣ ਵੀ ਜਦੋਂ ਆਉਂਦੇ ਨੇ ਪਿੰਡ?
ਆਉਂਦੇ ਹੀ ਆਉਂਦੇ, ਸਰਦੀ ਸਰਦੀ ਤਾਂ ਇੱਥੇ ਹੀ ਰਹਿੰਦੇ ਨੇ ਨਾ ਫਿਰ ਪ੍ਰੋਗਰਾਮਾਂ ਕਰਕੇ।
ਹਾਂ ਹਾਂ, ਸਰਦੀਆਂ ਜਿਵੇਂ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮ ਹੁੰਦੇ ਨੇ।
ਹੂੰ। ਹਾਂਜੀ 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 ਹਾਂਜੀ।
ਠੀਕ, ਤੇ ਕਿਵੇਂ ਆ ਮਤਲਬ ਪਿੰਡ 'ਚ ਮਿਲਦੇ ਗਿਲਦੇ ਨੇ?
ਹਾਂਜੀ ਹਾਂਜੀ, ਵਿਚਰਦੇ ਆ ਪੂਰਾ।
ਹੁਣ ਕੋਈ ਫਰਕ ਪਿਆ ਕਲਾਕਾਰ ਬਣਨ ਤੋਂ ਬਾਅਦ ਸੁਭਾਅ ਸੁਭੂਅ 'ਚ?
ਨਹੀਂ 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 ਨਹੀਂ, ਨਾ ਨਾ ਨਾ, ਓਕੇ ਆ। ਵਧੀਆ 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 ਵਿਚਾਰ।
ਉਸੇ ਤਰ੍ਹਾਂ ਹੀ?
ਹਾਂਜੀ।
ਠੀਕ ਆ, ਮਤਲਬ ਉਵੇਂ ਗਰਮਜੋਸ਼ੀ ਨਾਲ ਹੀ ਮਿਲਦੇ ਨੇ ਪਿੰਡ ਵਾਲਿਆਂ ਨੂੰ।
ਜੀ ਜੀ, ਹਾਂਜੀ ਹਾਂਜੀ ਹਾਂਜੀ।
ਆਮ ਘੁੰਮਦੇ ਘੁੰਮਦੇ ਵੀ ਨੇ ਗਲੀਆਂ 'ਚ ਜਾ ਕੇ ਕਿ ਨਹੀਂ ਘੱਟ ਵੱਧ?
ਨਹੀਂ ਚਲੋ ਆਮ ਕੰਮਾਂ ਕਾਰਾਂ ਕਰਕੇ ਵਿਹਲੇ ਨਹੀਂ ਨਾ ਹੁੰਦੇ ਜੀ। ਹਾਂਜੀ ਹਾਂਜੀ।
ਹਾਂ ਵੀ ਜੀ, ਟਾਈਮ ਵੀ ਘੱਟ ਹੁੰਦਾ ਹੋਣਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਜੀ। ਸੋ ਦੋਸਤੋ, ਹੁਣ ਜਿਨ੍ਹਾਂ ਨਾਲ ਗੱਲਬਾਤ ਤੁਸੀਂ ਸੁਣੀ ਆ, ਉਹ ਪਿੰਡ ਖਰੌੜਾ ਦੇ ਸਰਪੰਚ ਨੇ। ਸੋ ਅੱਗੇ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਝਿੰਜਰ ਨੂੰ ਜਾਣਦੇ ਹੋ?
ਹਾਂ ਜੀ, ਜਾਣਦੇ ਵੀਰੇ।
ਕਿਵੇਂ ਜਾਣਦੇ?
ਜਾਣਦੇ ਆ, ਆਪਣੇ ਪਿੰਡ ਦਾ ਹੀ ਜਾਣੇ ਵਧੀਆ ਜਾਣੇ ਹਾਂ।
ਪਿੰਡ ਦਾ ਬੰਦਾ ਹਨਾ। ਕਿਵੇਂ ਮਹਿਸੂਸ ਹੁੰਦਾ ਵੀ ਐਡਾ ਬੜਾ ਕਲਾਕਾਰ ਆ?
ਹਾਂ। ਬਹੁਤ ਵਧੀਆ ਹੁੰਦਾ ਜੀ ਹਣੇ।
ਜਦੋਂ ਕਿਤੇ ਜਾਂਦੇ ਹੋ ਵੀ ਲੋਕ ਪਛਾਣਦੇ ਨੇ ਪਿੰਡ ਦੇ, ਕਿਉਂਕਿ ਉਹ ਆਪਣੇ ਪਿੰਡਾਂ ਦਾ ਨਾਮ ਵੀ ਲੈਂਦੇ ਨੇ ਹਨਾ ਗੀਤਾਂ 'ਚ।
ਹਾਂ ਜੀ ਹਾਂ।
ਠੀਕ ਆ, ਉਹ ਰਿਸ਼ਤੇਦਾਰ ਕਦੇ ਕਹਿੰਦੇ ਨੇ ਵੀ ਸਾਨੂੰ ਮਿਲਾ ਦਿਓ ਉਹਨਾਂ ਨਾਲ, ਫੋਟੋ ਖਿਚਾ ਦਿਓ?
ਕਹਿੰਦੇ ਤਾਂ ਹੈਗੇ ਨੇ ਕਈ ਜਣੇ।
ਅੱਛਾ, ਮਿਲਾਉਂਦੇ ਹੋ ਫਿਰ, ਮਿਲਾ ਦਿੰਦੇ ਹੋ?
ਮਿਲਦੇ ਹੀ ਨਹੀਂ ਹੈਗੇ ਹੁਣ, ਰਹਿੰਦੇ ਨੇ।
ਉਹ ਬਾਹਰ ਰਹਿੰਦੇ ਨੇ ਨਾ।
ਹਾਂ ਜੀ।
ਠੀਕ ਆ, ਜਿਵੇਂ ਉਰੇ ਆਉਂਦੇ ਜਾਂਦੇ ਨੇ, ਬੁਲਾਉਂਦੇ ਬੁਲਾਉਂਦੇ ਨੇ ਵਧੀਆ?
ਹਾਂ ਜੀ ਹਾਂ, ਬੁਲਾ ਲੈਂਦੇ।
ਠੀਕ ਹੈ, ਕਿਵੇਂ ਸੁਭਾਅ ਕਿਵੇਂ ਦਾ ਲੱਗਿਆ ਉਹਨੂੰ?
ਵਧੀਆ ਜੀ ਹਾਣੇ ਸਾਹਿਬ।
ਠੀਕ ਹੈ, ਪੜ੍ਹਦੇ ਪੁੜ੍ਹਦੇ ਰਹੇ ਨੇ ਉਰੇ ਪਹਿਲਾਂ ਤੋਂ ਹੀ ਨਾ?
ਹਾਂ ਜੀ, ਪਹਿਲਾਂ ਉਰੀ ਪੜ੍ਹਦੇ ਹੁੰਦੇ ਸੀ।
ਠੀਕ ਹੈ, ਫਿਰ ਤਰਸੇਮ ਜੱਸੜ ਵੀ ਆਉਂਦੇ ਹੁੰਦੇ ਨੇ ਉਹਨਾਂ ਕੋਲ ਉਰੇ?
ਆ ਜਾਂਦੇ ਨੇ, ਕਈ ਵਾਰ ਆ ਜਾਂਦੇ ਜੀ।
ਆੜੀ ਨੇ ਦੋਹੇ ਪੱਕੇ ਹਨਾ, ਗੂੜੇ ਆੜੀ ਨੇ ਉਹ।
ਹਾਂ।
ਠੀਕ ਹੈ, ਤੇ ਕਿਵੇਂ ਲੱਗਦਾ, ਕਿਹੜਾ ਗੀਤ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ ਇਹਦਾ ਕੁਲਵੀਰ ਝਿੰਜਰ?
ਗੀਤ ਤਾਂ ਸਾਰੇ ਹੀ ਵਧੀਆ ਨੇ ਜੀ।
ਸਾਰੇ ਵਧੀਆ ਲੱਗਦੇ ਨੇ, ਕੋਈ ਜ਼ਿਆਦਾ ਵਧੀਆ?
ਹਾਂ ਜੀ। ਜ਼ਿਆਦਾ ਵੇਹਲੀ ਜਨਤਾ ਜੀ ਹਣੇ।
ਵੇਹਲੀ ਜਨਤਾ ਤਾਂ ਸਾਰੀ ਦੁਨੀਆ ਨੂੰ ਵੀ ਪਸੰਦ ਹੈ ਨਾ।
ਯਾਰ ਦੀ ਮੈਂ ਗੱਲ ਸੁਣਾਵਾਂ, ਜਨਤਾ ਮੋੜ ਹੋ ਗਈ ਬਾਹਲੀ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਆ ਵੀਰੇ।
ਗੁਰਮੇਲ ਸਿੰਘ?
ਗੁਰਪ੍ਰੀਤ ਸਿੰਘ ਆ ਵੀਰੇ।
ਗੁਰਪ੍ਰੀਤ ਸਿੰਘ, ਇੱਥੇ ਦੀ ਖਰੌੜੇ ਦੇ ਰਹਿਣ ਵਾਲੇ ਹੋ?
ਹਾਂ ਜੀ। ਹਾਂ ਜੀ।
ਤੁਹਾਡੇ ਪਿੰਡ ਦਾ ਸਿੰਗਰ ਆ ਮੁੰਡਾ, ਗੀਤਕਾਰ?
ਹਾਂ ਜੀ ਵੀਰੇ, ਕੁਲਵੀਰ ਝਿੰਜਰ ਆ ਵੀਰੇ। ਹਾਂ ਜੀ।
ਹਾਂ, ਸਾਰੀ ਦੁਨੀਆ ਹੀ ਜਾਣਦੀ ਹੈ।
ਹਾਂਜੀ।
ਕਿਵੇਂ ਲੱਗਦਾ ਮਤਲਬ ਤੁਹਾਡੇ ਪਿੰਡ ਦਾ ਐਡਾ ਬੜਾ ਕਲਾਕਾਰ ਆ?
ਹਾਂ ਠੀਕ ਆ ਵੀਰੇ, ਆਪਣੇ ਕੰਨੀ ਤਾਂ ਠੀਕ ਆ, ਓਕੇ ਰਿਪੋਰਟ ਜੀ।
ਠੀਕ ਹੈ, ਗਾਣੇ ਗੁਣੇ ਸੁਣਦੇ ਹੋ ਉਹਨਾਂ ਦੇ?
ਹਾਂ ਜੀ। ਹਾਂ, ਇਹ ਗਾਣੇ ਗੁਣੇ ਸੁਣ ਲਈਦੇ ਨੇ।
ਕਿਹੜਾ ਗੀਤ ਜ਼ਿਆਦਾ ਵਧੀਆ ਲੱਗਦਾ?
ਜ਼ਿਆਦਾ ਤਾਂ ਸਰਦਾਰਨੀ ਉਹ ਗਾਣਾ ਵਧੀਆ ਲੱਗਦਾ ਜੀ ਜ਼ਿਆਦਾ ਤਾਂ।
ਅੱਛਾ, ਹਾਂ, ਕਿਹੜਾ?
ਹਾਂ ਜੀ।
ਕਾਲਜ ਦੀ ਯਾਦ ਆਈ।
ਅੱਛਾ, ਉਹ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ।
ਹਾਂ ਜੀ।
ਮਿਲਦੇ ਮੁਲਦੇ ਵੀ ਹੁੰਦੇ ਆ?
ਨਹੀਂ, ਮਿਲਦੇ ਮੁਲਦੇ ਘੱਟੇ ਵਾਧੇ ਆਪਾਂ।
ਉਹ ਬਾਹਰ ਰਹਿੰਦੇ ਨੇ ਹਨਾ?
ਹਾਂ ਜੀ।
ਠੀਕ ਆ। ਤੇ ਜਦੋਂ ਆਉਂਦੇ ਨੇ ਉਰੇ ਦਿਖਦੇ ਨੇ ਪਿੰਡ 'ਚ?
ਹਾਂ ਜੀ, ਹਾਂ ਤਾਂ ਘਰੇ ਹੁੰਦੇ ਨੇ ਵੈਸੇ। ਹਾਂ ਜੀ।
ਠੀਕ ਠੀਕ ਆ। ਘਰੇ ਕੌਣ, ਬਾਪੂ ਜੀ ਹੁੰਦੇ ਨੇ ਇੱਥੇ ਫਿਰ ਉਹਨਾਂ ਦੇ?
ਹਾਂ ਜੀ, ਉਹ ਡੈਡੀ ਹੁੰਦੇ ਨੇ ਘਰੇ ਹੀ।
ਠੀਕ ਹੈ।
ਹਾਂ ਜੀ।
ਆਪ ਤਾਂ ਬਾਹਰ ਰਹਿੰਦੇ ਨੇ, ਤਾਂ ਸਰਦੀਆਂ 'ਚ ਆਉਂਦੇ ਨੇ ਹਨਾ ਇੱਥੇ?
ਹਾਂ ਜੀ। ਹਾਂ ਜੀ, ਹਾਂ।
ਠੀਕ ਹੈ। ਤੇ ਤਰਸੇਮ ਜੱਸੜ ਵੀ ਆਉਂਦੇ ਨੇ ਇੱਥੇ?
ਹਾਂ ਜੀ, ਉਹ ਕਦੇ ਕਦੇ ਆ ਵੀ ਜਾਂਦੇ ਨੇ ਜੀ, ਕਦੇ ਆਉਂਦੇ ਨੇ।
ਠੀਕ।
ਹਾਂ ਜੀ।
ਉਹ ਵੀ ਦੇਖੇ ਨੇ ਇੱਥੇ ਕਦੇ ਘਰੇ ਉਹਨਾਂ ਦੇ ਘੁੰਮਦੇ ਘੁੰਮਦੇ?
ਇੱਕ ਦੋ ਵਾਰੀ ਤਾਂ ਦੇਖੇ ਨੇ ਵੈਸੇ, ਪਹਿਲਾਂ ਪਹਿਲਾਂ ਹੀ, ਬਾਅਦ 'ਚੋਂ ਤਾਂ ਹੁਣ ਤਾਂ ਕਦੇ ਦੇਖੇ ਨਹੀਂ ਹੈਗੇ ਜੀ ਆਏ ਵੇ।
ਬਾਹਰ ਅੰਦਰ ਮਿਲਦੇ, ਕਿਉਂਕਿ ਉਹ ਲਾਈਫ ਵੀ ਬਿਜੀ ਆ ਉਹਨਾਂ ਦੀ।
ਹਾਂ ਜੀ। ਹਾਂ ਜੀ, ਇਹ ਤਾਂ ਹੈ।
ਉਰੇ ਆ ਕੇ ਫਿਰ ਟਾਈਮ ਉਹੀ 5 3-4 ਮਹੀਨੇ ਦਾ ਟਾਈਮ ਹੁੰਦਾ, ਉਹ 'ਚ ਪ੍ਰੋਗਰਾਮ ਵੀ ਲਾਉਣੇ ਹੁੰਦੇ ਨੇ ਹਨਾ।
ਹਾਂਜੀ ਹਾਂ। ਹਾਂਜੀ।
ਠੀਕ ਹੈ। ਕਿ ਮਤਲਬ ਕਿਵੇਂ ਵਧੀਆ ਬੰਦਾ ਪੂਰਾ ਹੈ ਨਾ?
ਹਾਂ ਜੀ, ਠੀਕ ਆ, ਆਪਣੇ ਕੋਲ ਪੜ੍ਹਨ ਨੂੰ ਤਾਂ ਠੀਕ ਹੈ ਜੀ।
ਹਾਂ, ਪਿੰਡ ਨੂੰ ਮਤਲਬ ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਨਾ।
ਹਾਂ ਜੀ। ਹਾਂ ਸਭ। ਹਾਂ ਜੀ।
ਪਿੰਡਾਂ 'ਚ ਪਿੰਡ ਦਾ ਨਾਂ ਵੀ ਲੈਂਦੇ ਨੇ ਗੀਤਾਂ 'ਚ ਹਨਾ।
ਹਾਂ ਜੀ, ਹਾਂ।
ਮੈਂ ਦੇਸੀ ਜੱਟ ਹਾਂ ਪਿੰਡ ਖਰੌੜੇ ਦਾ।
ਹਾਂ ਜੀ। ਹਾਂ ਜੀ।
ਰਿਸ਼ਤੇਦਾਰ ਵੀ ਪੁੱਛਦੇ ਹੋਣਗੇ ਫਿਰ ਨਾ ਵੀ ਤੁਹਾਡੇ ਸਿੰਗਰ ਨਾਲ ਫੋਟੋ ਖਿਚਾ ਦਿਓ ਸਾਡੀ ਹੈ ਨਾ।
ਹਾਂ ਜੀ, ਹਾਂ, ਪਹਿਲਾਂ ਪਹਿਲਾਂ ਪੁੱਛਿਆ ਜੀ।
ਵਧੀਆ ਲੱਗਦਾ ਮਤਲਬ ਜਦੋਂ ਕਹਿੰਦੇ ਨੇ ਹਨਾ।
ਹਾਂ ਜੀ, ਠੀਕ ਲੱਗਦਾ ਜੀ, ਵਧੀਆ ਲੱਗਦਾ ਜੀ।
ਠੀਕ, ਧੰਨਵਾਦ।
ਹਾਂ ਜੀ, ਠੀਕ ਹੈ।
ਤੇਰਾ ਨਾਂ ਕੀ ਆੜੀ? ਤੇਰਾ ਨਾਂ ਤਾਂ ਦੱਸ ਦੇ ਯਾਰ, ਤੈਨੂੰ ਤਾਂ ਮਿਲੇ ਨਹੀਂ ਅਸੀਂ। ਨਾਂ ਕੀ ਆ ਤੇਰਾ?
ਨਾ ਦੱਸ ਦੇ।
ਹੈ?
ਉਧਰ।
ਲੈ ਇਹਨੂੰ ਬੋਲਣਾ ਨਹੀਂ ਆਉਂਦਾ ਮੈਨੂੰ ਲੱਗਦਾ ਮੁੰਡੇ ਨੂੰ ਹਨਾ।
ਬੋਲਣਾ ਨਹੀਂ ਆਉਂਦਾ।
ਆਉਂਦਾ? ਲੈ ਦੇਖੀਏ ਵੀ ਬੋਲਦਾ ਕਿ ਨਹੀਂ ਮੁੰਡਾ।
ਬੋਲ ਕੇ ਦਾ।
ਲੱਗਦੇ ਨੇ ਕੁਲਵੀਰ ਝਿੰਜਰ ਦੇ ਗੀਤ?
ਵਧੀਆ ਨੇ ਜੀ।
ਠੀਕ ਹੈ। ਕਿਹੜਾ ਗੀਤ ਜ਼ਿਆਦਾ ਵਧੀਆ ਲੱਗਿਆ ਤੁਹਾਨੂੰ?
ਸਾਰੇ ਹੀ ਵਧੀਆ ਲੱਗਦੇ ਨੇ।
ਸਾਰੇ ਹੀ ਵਧੀਆ ਲੱਗਦੇ ਨੇ। ਕਿਵੇਂ ਸੁਭਾਅ ਕਿਵੇਂ ਆ ਉਹਨਾਂ ਦਾ?
ਵਧੀਆ ਜੀ, ਬਹੁਤ ਵਧੀਆ।
ਪਰਿਵਾਰ ਦਾ ਸੁਭਾਅ ਕਿਵੇਂ ਉਹਨਾਂ ਦੇ, ਡੈਡੀ ਦਾ?
ਵਧੀਆ ਜੀ ਬਹੁਤ, ਠੀਕ ਹੈ ਜੀ, ਬਹੁਤ ਵਧੀਆ।
ਨਿੱਘਾ ਸੁਭਾਅ ਹੈ।
ਹਾਂਜੀ।
ਠੀਕ। ਮਤਲਬ ਪਿੰਡ 'ਚ ਪੂਰੇ ਘੁਲਦੇ ਮਿਲਦੇ ਨੇ ਨਾ।
ਹਾਂ ਜੀ, ਹਾਂ।
ਆਪ ਤਾਂ ਉਹ ਬਾਹਰ ਹੀ ਰਹਿੰਦੇ ਨੇ ਜ਼ਿਆਦਾ ਹਨਾ।
ਬਾਹਰ ਰਹਿੰਦੇ ਨੇ ਜ਼ਿਆਦਾ।
ਡੈਡੀ ਤਾਂ ਉਹਨਾਂ ਦੇ ਮਿਲਦੇ ਗਿਲਦੇ ਰਹਿੰਦੇ ਨੇ।
ਹਾਂਜੀ ਹਾਂ ਜੀ, ਹਾਂ, ਬੈਠੇ ਨੇ ਜੀ ਸਾਹਮਣੇ।
ਹੁਣ ਵੀ ਦੇਖਿਆ ਸੀ ਬਜ਼ੁਰਗਾਂ 'ਚ ਬੈਠੇ ਸੀਗੇ।
ਹਾਂਜੀ।
ਠੀਕ, ਵਧੀਆ ਸੁਭਾਅ ਹੈਗਾ ਸਾਰਿਆਂ ਦਾ।
ਹਾਂਜੀ ਹਾਂ, ਵਧੀਆ ਜੀ।
ਠੀਕ। ਤੇ ਪਿੰਡ 'ਚ ਕੀ ਮੰਨਦੇ ਹੋ ਯੋਗਦਾਨ ਕੁਲਵੀਰ ਝਿੰਜਰ ਦੇ ਕਰਕੇ ਪਿੰਡ ਨੂੰ ਕੀ ਫਾਇਦਾ ਹੋਇਆ, ਨਾਮ ਰੋਸ਼ਨ ਹੋਇਆ ਇੱਕ ਤਾਂ ਪਿੰਡ ਦਾ ਹਨਾ, ਵੀ ਪਿੰਡ ਖਰੌੜਾ ਮਸ਼ਹੂਰ ਕੀਤਾ ਉਹਨਾਂ ਨੇ ਹਨਾ, ਗੀਤਾਂ 'ਚ ਨਾਂ ਲੈਂਦੇ ਨੇ ਮੈਂ ਦੇਸੀ ਜੱਟ ਹਾਂ ਪਿੰਡ ਖਰੌੜੇ ਦਾ।
ਹਾਂ ਜੀ। ਹਾਂਜੀ। ਹਾਂਜੀ।
ਹੋਰ ਕੀ ਕੀ ਫਾਇਦਾ ਹੋਇਆ?
ਬਸ ਵਧੀਆ ਜੀ।
ਠੀਕ ਹੈ।
ਹੂੰ।
ਤੇ ਬਾਕੀ ਉਹ ਕਲਾਕਾਰੀ 'ਚ ਮਤਲਬ ਜ਼ਿਆਦਾ ਬਿਜੀ ਰਹਿੰਦੇ, ਜਿਵੇਂ ਪ੍ਰੋਗਰਾਮ ਵਗੈਰਾ ਲੱਗਦੇ ਨੇ।
ਹਾਂ ਜੀ, ਹਾਂ, ਬਾਹਰ ਹੀ ਰਹਿੰਦੇ ਨੇ ਜੀ, ਬਾਹਰ।
ਬਾਕੀ ਆਉਣ ਵਾਲੇ ਟਾਈਮ 'ਚ ਸ਼ਾਇਦ ਪਿੰਡ 'ਚ ਵੀ ਕੋਈ ਰਾਜਨੀਤੀ 'ਚ ਆਉਣ, ਫਿਰ ਹੋਰ ਜ਼ਿਆਦਾ ਵੀ ਫਾਇਦਾ ਹੋ ਸਕਦਾ ਹੈ ਨਾ।
ਹਾਂ ਜੀ।
ਲੱਗਦਾ ਹੈ ਤੁਹਾਨੂੰ?
ਲੱਗਦਾ ਜੀ।
ਠੀਕ। ਹੋਰ ਕੰਮ ਕਾਰ ਕਿਵੇਂ ਹੋ ਰਹੇ ਨੇ ਪਿੰਡ ਦੇ ਸਾਰੇ?
ਹਾਂ ਜੀ, ਹਾਂ, ਹੋਈ ਜਾਂਦੇ।
ਕੋਈ ਸਮੱਸਿਆ ਤਾਂ ਨਹੀਂ ਪਿੰਡ 'ਚ ਜੀ?
ਨਾ ਨਹੀਂ, ਕੋਈ ਸਮੱਸਿਆ ਨਹੀਂ ਹੈ।
ਸੜਕਾਂ ਸੁੜਕਾਂ ਵਧੀਆ ਬਣੀਆਂ ਹੋਈਆਂ ਨੇ?
ਹਾਂ ਜੀ, ਹਾਂ।
ਠੀਕ ਆ। ਪ੍ਰਵਾਸੀ ਵੀ ਹੈਗੇ ਨੇ ਇੱਥੇ ਪਿੰਡ 'ਚ?
ਹਾਂ ਜੀ, ਹਾਂ, ਸਾਰੇ ਪ੍ਰਵਾਸੀ ਨੇ ਜੀ।
ਕਿੰਨੇ ਕੁ ਨੇ ਜੀ?
ਵਾਧੂ ਨੇ ਜੀ।
ਵਾਧੂ ਨੇ ਪ੍ਰਵਾਸੀ, ਜਾਣੀ ਕਿ ਯੂਪੀ ਬਿਹਾਰ ਵਾਲੇ।
ਹਾਂ ਜੀ। ਹਾਂ ਜੀ, ਹਾਂ, ਰਹਿੰਦੇ ਰਹਿੰਦੇ ਨੇ ਉਰੇ, ਕਾਫੀ ਰਹਿੰਦੇ ਨੇ ਜੀ।
ਕਿੰਨੇ ਕੁ ਨੇ ਫਿਰ ਵੀ? ਅੱਛਾ, ਪੱਕੇ ਰਹਿੰਦੇ ਨੇ? ਪੱਕੇ ਮਕਾਨ ਬਣਾਏ ਹੋਏ ਨੇ?
ਹਾਂ ਜੀ। ਇਹ ਇੱਥੇ ਕਿਰਾਏ ਕਰੂਏ 'ਤੇ ਵੀ ਰਹਿੰਦੇ ਨੇ ਜੀ।
ਅੱਛਾ, ਉਹ ਕੀ ਕੰਮ ਕਾਰ ਕਰਦੇ ਨੇ ਜ਼ਿਆਦਾਤਰ ਉਰੇ?
ਹਾਂ ਜੀ। ਇਹ ਟਵਾਣਾ ਫੈਕਟਰੀ 'ਚ ਕੰਮ ਕਰਦੇ ਨੇ, ਟਵਾਣਾ ਫੈਕਟਰੀ 'ਚ।
ਹੈਂ ਜੀ? ਅੱਛਾ, ਉੱਥੇ ਕੰਮ ਕਰਦੇ ਨੇ ਜ਼ਿਆਦਾ, ਹੈਂ।
ਹਾਂ ਜੀ।
ਮੈਂ ਫਿਰ ਵੀ ਕਿੰਨੇ ਕੁ ਹੋਣਗੇ ਤਕਰੀਬਨ ਤੁਹਾਡੇ ਹਿਸਾਬ ਨਾਲ?
ਨਹੀਂ, ਕਾਫੀ ਨੇ ਜੀ, ਉਹ ਇੱਕ ਤਾਂ ਗਿਣਤੀ ਨਹੀਂ ਹੋ ਸਕਦੀ।
ਅੱਛਾ, ਵੀ ਕਾਫੀ ਗਿਣਤੀ 'ਚ ਨੇ।
ਹਾਂ ਜੀ।
ਤੁਹਾਨੂੰ ਕਿਵੇਂ ਲੱਗਦਾ ਕੁਲਵੀਰ ਝਿੰਜਰ, ਦੱਸੋ?
ਬਹੁਤ ਵਧੀਆ।
ਕਿਹੜਾ ਗੀਤ ਵਧੀਆ ਲੱਗਦਾ ਪੁੱਤ? ਆ ਜਾਓ ਨਾਲ ਤਾਂ ਖੜ ਜਾਓ ਦੀਦੀ ਦੇ। ਕਿਹੜਾ ਗੀਤ ਵਧੀਆ ਲੱਗਦਾ?
ਸੁਣਦੇ ਹੁੰਦੇ ਹੋ ਕਿ ਪਾਪਾ ਹੀ ਸੁਣਦੇ ਹੁੰਦੇ ਨੇ?
ਪਾਪਾ ਜੀ ਸੁਣਦੇ ਹੁੰਦੇ ਨੇ।
ਪਾਪਾ ਸੁਣਦੇ ਹੁੰਦੇ ਨੇ ਨਾ। ਤੁਹਾਨੂੰ ਤਾਂ ਕਾਰਟੂਨ ਵਧੀਆ ਲੱਗਦੇ ਹੋਣੇ ਹਨਾ?
ਹਾਂਜੀ।
ਤੁਸੀਂ ਸੁਣਿਆ?
ਹਾਂਜੀ।
ਕਿਵੇਂ ਲੱਗਦਾ?
ਵਧੀਆ ਜੀ।
ਠੀਕ ਹੈ। ਕਿਹੜਾ ਗੀਤ ਵਧੀਆ ਲੱਗਦਾ?
ਕਾਲਜ ਦੇ ਉਹ
ਕਾਲਜ ਦੀ ਯਾਦ ਆਈ।
ਕਾਲਜ ਦੀ ਯਾਦ।
ਯਾਰੋ ਕਾਲਜ ਦੀ ਫੇਰ ਯਾਦ ਆਈ।
ਠੀਕ ਹੈ। ਦੇਖਿਆ ਅੰਕਲ ਨੂੰ ਕਦੇ, ਕੁਲਵੀਰ ਅੰਕਲ ਨੂੰ?
ਹਾਂਜੀ ਹਾਂਜੀ।
ਠੀਕ ਹੈ। ਕਦੋਂ ਦੇਖਿਆ ਸੀ?
ਸਾਡੇ ਪਿੰਡ ਆਏ ਸੀ।
ਤੁਹਾਡੇ ਪਿੰਡ ਦੇ ਤਾਂ ਹੈਗੇ ਹੀ ਨੇ ਉਹ।
ਹਾਂਜੀ।
ਕਿ ਰੋਜ਼ ਦੇਖਦੇ ਆ? ਪੂਰੀ ਤਾਂ ਹੁੰਦਾ ਰੋਜ਼ ਹੁਣ।
ਘਰ ਦੀ ਮੁਰਗੀ ਦਾਲ ਬਰਾਬਰ ਤਾਂ ਨਹੀਂ ਹੈਗੀ।
ਇਹਨਾਂ ਨੂੰ ਨਹੀਂ ਪਤਾ।
ਤਰਸੇਮ ਜੱਸੜ ਨੂੰ ਵੀ ਦੇਖਦੇ ਹੁੰਦੇ ਹੋ?
ਹਾਂਜੀ।
ਇਹਨਾਂ ਨੂੰ ਨਹੀਂ ਪਤਾ।
ਲੱਗਦੇ ਨੇ ਤੁਹਾਡੇ?
ਬ੍ਰਦਰ ਆ ਵੀਰੇ।
ਅੱਛਾ, ਕਿਵੇਂ ਮਤਲਬ ਚਾਚੇ ਤਾਏ ਦੇ ਕਿਵੇਂ?
ਚਾਚੇ ਦਾ ਨੇ, ਚਾਚੇ ਦਾ ਮੁੰਡਾ ਜੀ।
ਠੀਕ ਹੈ। ਕਿ ਵੱਡੇ ਨੇ ਤੁਹਾਡੇ ਤੋਂ ਛੋਟੇ ਨੇ?
ਉਹ ਕੁਲਵੀਰ ਝਿੰਜਰ ਬੜਾ ਜੀ।
ਤੁਹਾਡੇ ਤੋਂ ਵੱਡਾ। ਕਿੰਨੇ ਭਾਈ ਹੋ ਤੁਸੀਂ?
ਅਸੀਂ ਇਕੱਲੇ ਆ, ਉਹ ਚਾਚੇ ਤਾਇਆਂ ਚੋਂ ਨੇ ਜੀ, ਇਕੱਲੇ ਇਕੱਲੇ ਆ ਸਾਰੇ।
ਅੱਛਾ, ਇਕੱਲੇ ਇਕੱਲੇ ਹੀ ਹੋ ਸਾਰੇ।
ਹਾਂਜੀ।
ਠੀਕ ਹੈ, ਠੀਕ ਹੈ। ਤੁਸੀਂ ਵੀ ਪੜ੍ਹੇ ਹੋ ਫਤਿਹਗੜ੍ਹ ਸਾਹਿਬ?
ਨਾ ਜੀ ਨਾ, ਅਸੀਂ ਨਹੀਂ।
ਉਹੀ ਪੜ੍ਹੇ ਨੇ ਇਕੱਲੇ ਹਨਾ।
ਉਹੀ ਪੁਰਾਣੇ।
ਉਹ ਤਰਸੇਮ ਜੱਸੜ ਨਾਲ ਤਾਂ ਫਤਿਹਗੜ੍ਹ ਸਾਹਿਬ ਹੀ ਯਾਰੀ ਪਈ ਸੀ ਹਨਾ ਉਹਨਾਂ ਦੀ।
ਹਾਂਜੀ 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 ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨਾਲ ਯਾਰੀ ਨੂੰ?
ਉਹ ਤਾਂ ਬਹੁਤ ਟਾਈਮ ਦਾ ਨੇ ਜੀ, 2013 ਦਾ ਗਾਉਣਾ, ਉਹ ਤੋਂ ਪਹਿਲਾਂ ਦੇ ਨੇ ਕੀਤੇ ਜੀ।
ਹਾਂ, ਉਹ ਤਕਰੀਬਨ 99 99 ਦੇ, 98 99 ਦੇ।
ਹਾਂਜੀ ਹਾਂਜੀ, 2013 ਚ ਗਾਉਣ ਲੱਗੇ ਨੇ ਜੀ।
ਹਾਂ, 2013 ਚ ਸੱਚ ਗਾਉਣ ਲੱਗੇ ਨੇ, ਮੈਂ 2003 ਕਿ ਮਿਲ ਗਈ ਨਹੀਂ ਆ।
ਤੇ 2013 ਚ ਜੀ।
ਹਾਂ, 6-7 ਕਦੇ ਹੋਣਗੇ ਜਾਣਗੇ ਯਾਰ ਦੋਸਤ, ਕਿਉਂਕਿ ਬਾਹਰ ਵੀ ਜਾ ਕੇ ਆਏ ਨੇ ਤਰਸੇਮ ਜੱਸੜ।
ਹਾਂਜੀ ਹਾਂਜੀ, ਇੰਨੇ ਕੁ ਤਾਂ ਹੋਣਗੇ ਜੀ। ਹਾਂਜੀ ਹਾਂਜੀ, ਬਾਹਰ ਵੀ ਜਾ ਕੇ।
ਕੁਲਵੀਰ ਝਿੰਜਰ ਵੀ ਗਏ ਨੇ ਬਾਹਰ ਪਹਿਲਾਂ ਪਹਿਲਾਂ ਗਾਉਣ ਤੋਂ ਪਹਿਲਾਂ?
ਪਹਿਲਾਂ ਨਹੀਂ, ਗਾਉਣ ਤੋਂ ਪਹਿਲਾਂ ਨਹੀਂ ਗਿਆ ਜੀ, ਬਾਅਦ ਚ ਗਏ ਨੇ।
ਬਾਅਦ ਚ ਗਏ ਨੇ। ਹੁਣ ਤਾਂ ਵਾਧੂ ਗੇੜੇ ਲਾਉਂਦੇ ਹੋਣਗੇ।
ਮੈਂ ਹੁਣ ਤਾਂ ਆਉਣ ਬਸ ਹੁਣ ਤਾਂ ਬਾਹਰ ਹੀ ਰਹਿੰਦੇ ਨੇ ਜੀ, ਹੁਣ ਵਗ ਜਾਣਾ ਉਹਨੇ।
ਤਾਂ ਰਹਿ ਨਹੀਂ ਬਾਹਰ।
ਹੁਣ ਤਾਂ ਕੈਨੇਡਾ ਜੀ।
ਅੱਛਾ, ਕਿਹੜੀ ਕੰਟਰੀ ਰਹਿੰਦੇ ਨੇ ਉਹ? ਕੈਨੇਡਾ ਜ਼ਿਆਦਾ ਰਹਿੰਦੇ ਨੇ, ਠੀਕ ਹੈ।
ਹਾਂ ਜੀ।
ਤੇ ਤੁਹਾਨੂੰ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਵੀ ਕੁਲਵੀਰ ਨਾਲ ਫੋਟੋ ਖਿਚਾਉਣ ਨੂੰ, ਕਿ ਆਪ ਵੀ ਕਹਿ ਦਿੰਦੇ ਨੇ?
ਉਹਨਾਂ ਦੇ ਰਿਸ਼ਤੇਦਾਰ ਵੀ ਉਹੀ ਨੇ, ਸਾਡੇ ਵੀ ਉਹੀ ਨੇ।
ਆਹ ਤੁਹਾਡੇ ਤਾਂ ਸਾਂਝੇ ਹੀ ਨੇ ਹਨਾ।
ਹਾਂਜੀ
ਠੀਕ ਹੈ। ਘਰੇ ਵੀ ਜਾਂਦੇ ਉਹਨਾਂ ਦੇ?
ਹਾਂਜੀ, ਕਬਾਜ ਨੇ ਜੀ ਘਰੇ।
ਗੀਤ ਗੂਤ ਵੀ ਸੁਣਾ ਦਿੰਦੇ ਨੇ?
ਨਾ ਇੰਨਾ ਗੀਤ ਗੂਤ ਨਹੀਂ ਉਹਦੇ ਸੁਣੇ ਉਹ ਬੋਲਾ।
ਕਵਲ ਭਾਈ ਨੂੰ ਥੋੜੀ ਕਹਾਂਗੇ ਵੀ ਗੀਤ ਗਾ ਕੇ ਸੁਣਾ ਦੇ ਆ।
ਹਾਂ ਜੀ,
ਉਹੀ ਘਰ ਦੀ ਮੁਰਗੀ ਵਾਲਾ ਕੰਮ ਹੋ ਗਿਆ ਫਿਰ, ਉਹੀ ਹੋ ਗਿਆ।
ਸਹੀ ਗੱਲ ਹੈ ਜੀ। ਹਾਂਜੀ,
ਠੀਕ ਹੈ। ਕਿਵੇਂ ਮਾਣ ਮਹਿਸੂਸ, ਕਿੰਨਾ ਕੁ ਮਾਣ ਆ ਭਰਾ ਤੇ?
ਵਧੀਆ ਜੀ, ਪਿੰਡ ਦਾ ਨਾਮ ਰੋਸ਼ਨ ਕਰਿਆ ਜੀ।
ਭਰਾ ਦੇ ਨਾਤੇ ਵੀ, ਪਿੰਡ ਨਾਤੇ ਵੀ ਮਾਣ ਆ ਪੂਰਾ।
ਹਾਂਜੀ ਹਾਂ, ਪੂਰਾ ਜੀ।
ਧੰਨਵਾਦ। ਇੱਥੇ ਦੇ ਹੀ ਹੋ ਜੀ?
ਹਾਂ।
ਕੁਲਵੀਰ ਝਿੰਜਰ ਨੂੰ ਜਾਣਦੇ ਹੋ ਜੀ?
ਹਾਂ, ਜਾਣਦੇ ਆ।
ਕੀ ਲੱਗਦਾ ਜੀ ਤੁਹਾਡਾ?
ਹੂੰ।
ਵੀ ਕੋਈ ਉਹ ਵੀ ਚਾਚੇ ਤਾਈ ਹੋ ਉਹਦੇ?
ਤਾਈ ਲੱਗਦੀ।
ਠੀਕ ਹੈ ਜੀ। ਕਿਵੇਂ ਲੱਗਦਾ ਗਾਉਣ ਨੂੰ, ਵਧੀਆ ਲੱਗਦੇ ਨੇ ਗੀਤ?
ਗਾਉਣ ਨੂੰ ਤਾਂ ਵਧੀਆ ਲੱਗਦਾ ਹੈ।
ਉਹ ਮੁੰਡਾ ਕਿਵੇਂ ਦਾ ਜੀ? ਸੁਭਾਅ ਕਿਵੇਂ ਹੈ ਜੀ?
ਮੁੰਡਾ ਵਧੀਆ, ਸੁਭਾਅ ਵੀ ਵਧੀਆ।
ਠੀਕ ਹੈ। ਮਿਲਦੇ ਗਿਲਦੇ ਨੇ ਪੂਰੇ?
ਹਾਂ।
ਆਦਰ ਸਤਿਕਾਰ ਪੂਰਾ ਵੱਡਿਆਂ ਦਾ ਕਰਦੇ?
ਬਹੁਤ ਕਰਦੇ ਨੇ, ਹਾਂ ਕਰਦੇ ਨੇ।
Thank you. ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਮੈਨੂੰ ਦਲੇਰ ਸਿੰਘ ਹੈ।
ਕੁਲਵੀਰ ਝਿੰਜਰ ਨੂੰ ਜਾਣਦੇ ਹੋ?
ਹਾਂਜੀ ਹਾਂ।
ਕੌਣ ਹੈ ਜੀ?
ਹੈਂ?
ਕੌਣ ਆ?
ਮੈਂ ਸਾਡੇ ਗੁਆਂਢੀ ਹੋਆ ਤੇ।
ਗੁਆਂਢੀ ਆ।
ਹਾਂ, ਠੀਕ।
ਕਿਵੇਂ ਆ ਜੀ, ਗਾਣੇ ਗੁਣੇ ਸੁਣੇ ਨੇ ਉਹਨਾਂ ਦੇ?
ਹਾਂ, ਵਧੀਆ ਨੇ।
ਵਧੀਆ ਲੱਗਦੇ ਨੇ।
ਹਾਂ, ਸੁਭਾਅ ਵਧੀਆ ਨੇ।
ਸੁਭਾਅ ਵੀ ਵਧੀਆ ਜੀ ਪੂਰਾ? ਠੀਕ ਹੈ। ਤੇ ਉਹਨਾਂ ਦੇ ਬਜ਼ੁਰਗਾਂ ਦਾ ਕਿਵੇਂ ਆ ਸੁਭਾਅ?
ਉਹ ਵੀ ਸੁਭਾਅ ਵਧੀਆ ਨੇ।
ਵਧੀਆ ਪੂਰਾ ਮਿਲਦੇ ਗਿਲਦੇ ਨੇ ਪੂਰੇ?
ਮਿਲਦੇ, ਹਾਂ, ਬਹੁਤ ਵਧੀਆ ਪਿਆਰ ਨਾਲ ਮਿਲਦੇ ਨੇ।
ਠੀਕ।
ਤੇ ਕੁਲਵੀਰ ਸਿੰਘ ਝਿੰਜਰ ਤਾਂ ਜ਼ਿਆਦਾ ਬਾਹਰ ਹੀ ਰਹਿੰਦੇ ਨੇ।
ਉਹਦਾ ਬਾਹਰ ਹੀ ਰਹਿੰਦੇ, ਉਹਦਾ ਘਰ ਕਦੇ ਕਦੇ ਜਾਉਂਦਾ।
ਤੁਹਾਨੂੰ ਪਿੰਡ 'ਚ ਕਿਵੇਂ ਕਦੋਂ ਪਤਾ ਲੱਗਿਆ ਸੀ ਵੀ ਇਹ ਗਾਉਂਦੇ ਨੇ?
ਹੈਂ?
ਵੀ ਗਾਉਂਦਾ ਕੁਲਵੀਰ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਡੇ ਪਿੰਡ ਦਾ ਮੁੰਡਾ ਉਹ।
ਪਿੰਡ ਦਾ ਤਾਂ ਹੈਗਾ, ਵੀ ਇਹ ਕਦੋਂ ਪਤਾ ਲੱਗਿਆ ਸੀ ਵੀ ਗਾਉਂਦਾ ਵੀ ਆ ਉਹ?
ਹਾਂ, ਉਹਦਾ ਬਹੁਤ ਚਿਰ ਬਾਅਦ ਪਤਾ ਲੱਗਿਆ ਵੀ ਮੈਂ ਵੀ ਗਾਉਣ ਲੱਗਿਆ।
ਕੈਸਟ ਕੋਸਟ ਆਈ ਤੋਂ ਕਿ ਪਹਿਲਾਂ ਜਦੋਂ ਕਾਲਜ 'ਚ?
ਕੈਸਟ ਆਈ ਤੋਂ, ਕੈਸਟ ਆਈ ਤੋਂ ਉਦੋਂ ਹੀ ਪਤਾ ਲੱਗਿਆ।
ਉਦੋਂ ਹੀ ਪਤਾ ਲੱਗਿਆ, ਮਤਲਬ ਪਹਿਲਾਂ ਤਾਂ ਨਹੀਂ ਪਤਾ ਲੱਗਿਆ ਇਹਨੂੰ?
ਨਾ, ਪਹਿਲਾਂ ਨਹੀਂ ਪਤਾ ਲੱਗਿਆ।
ਅੱਛਾ ਜੀ।
ਪਹਿਲਾਂ ਮੁੰਡਾ ਕੀ ਪਤਾ ਲੱਗਾ ਵੀ ਕੀ ਕਰਦੇ ਕੀ ਨਹੀਂ, ਕਿ ਨਹੀਂ ਵੀ ਖਬਰ ਕਰੇ।
ਹਾਂ, ਨਾਲੇ ਹਾਣਦਿਆਂ ਨੂੰ ਪਤਾ ਹੋਊਗਾ, ਹੁਣ ਤੁਹਾਡਾ ਤਾਂ ਏਜ ਦਾ ਵੀ ਫਰਕ ਆ ਫਿਰ।
ਹਾਂ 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 ਹਾਂ
ਤੁਹਾਡਾ ਵੈਸੇ ਉਹ ਕੀ ਭਤੀਜਾ ਭਤੂਜਾ ਲੱਗਦਾ ਜੀ?
ਹਾਂ ਭਤੀਜੇ ਨਾਲ ਮੈਂ ਮੇਰੇ ਭਾਈ ਉਹ ਲੱਗਦਾ ਵੀ ਜਿਹੜਾ ਬਾਪ ਹੈ।
ਅੱਛਾ ਅੱਛਾ, ਠੀਕ ਹੈ, ਠੀਕ।
ਹਾਂ ਹਾਂ,
ਫਿਰ ਮਤਲਬ ਕਿਵੇਂ ਮਾਣ ਮਹਿਸੂਸ ਹੁੰਦਾ ਵੀ ਆ ਤੁਹਾਡੇ ਪਿੰਡ ਦਾ ਨਾਂ ਇੰਨਾ ਮਸ਼ਹੂਰ ਕੀਤਾ?
ਨਾ ਸਾਡੇ ਪਿੰਡ ਦਾ ਨਾਂ ਰੋਸ਼ਨ ਹੋ ਗਿਆ ਹੈ ਕਿ ਨਹੀਂ?
ਹਾਂ, ਵੀ ਜਿਵੇਂ ਉਰੇ ਕਹਿੰਦੇ ਨੇ ਉਰੇ ਹੀ ਰਹਿੰਦੇ ਨੇ, ਜਦੋਂ ਵੀ ਆਉਂਦੇ ਨੇ, ਇੰਡੀਆ ਹੁੰਦੇ ਨੇ, ਜਦੋਂ ਜਦੋਂ punjab ਹੁੰਦੇ ਨੇ ਤਾਂ ਉਰੇ ਪਿੰਡੇ ਰਹਿੰਦੇ ਨੇ, ਵੀ ਬਾਕੀ ਕਲਾਕਾਰਾਂ ਵਾਂਗੂ ਨਹੀਂ ਜਿਵੇਂ ਚੰਡੀਗੜ੍ਹ ਰਹਿੰਦੇ ਨੇ।
ਹਾਂ ਹਾਂ, ਪਿੰਡ ਰਹਿੰਦੇ ਪਿੰਡ। ਨਾ ਨਾ, ਨਾ ਨਾ, ਐ ਨਹੀਂ ਜਾਂਦਾ ਕਿਤੇ।
ਠੀਕ। ਇਹ ਵੱਡੇ ਵੱਡੇ ਕਲਾਕਾਰ ਵੀ ਪਸੰਦ ਕਰਦੇ ਨੇ ਕੁਲਵੀਰ ਨੂੰ ਤਾਂ, ਹਨਾ?
ਹਾਂ, ਆਪਣੇ ਘਰ
ਜਿਹੜੇ ਹੁਣ ਨਵੇਂ ਕਲਾਕਾਰ ਨੇ ਜਿਵੇਂ ਅਰਜਨ ਢਿੱਲੋਂ ਆ, ਉਹਦੇ ਵੀ ਲੋਕ ਪਸੰਦ ਕਰਦੇ ਆ, ਉਹ ਕੁਲਵੀਰ ਝਿੰਜਰ ਨੂੰ ਪਸੰਦ ਕਰਦਾ।
ਬਹੁਤ ਬਹੁਤ ਬਹੁਤ। ਹਾਂ, ਨਹੀਂ ਉਹ ਗੀਤ ਵਧੀਆ ਨੇ ਇਹਦੇ, ਧਾਰਮਿਕ ਗੀਤ ਨੇ ਐਨ ਵਧੀਆ।
ਹਾਂ, ਗਾਉਂਦਾ ਵੀ ਵਧੀਆ ਤੇ ਆਵਾਜ਼ ਵੀ ਵਧੀਆ, ਲਿਖਦਾ ਵੀ ਵਧੀਆ ਨੇ।
ਹਾਂ, ਓਏ ਹਾਂ ਹਾਂ, ਲਿਖਦਾ ਵਧੀਆ। ਹਾਂ
ਠੀਕ ਹੈ। ਬਾਕੀ ਤਰਸੇਮ ਜੱਸੜ ਨਾਲ ਯਾਰੀ ਆ ਹਨਾ ਪੂਰੀ।
ਹਾਂ ਹਾਂ ਹਾਂ, ਬਾਬਾ ਉਹੀ ਧੰਨਵਾਦ ਜੀ ਬਸ।
ਠੀਕ ਠੀਕ।
ਹੈਂ,
ਤੇ ਇੱਥੇ ਬਾਬਾ ਜੀ ਦੇ ਵੀ, ਤੁਹਾਡੇ ਵੀਰ ਰਮਦਾਸ ਜੀ ਦੀ ਵੀ ਜਗ੍ਹਾ ਹਨਾ, ਠੀਕ, ਉੱਥੇ ਵੀ ਜਾਂਦੇ ਨੇ ਮੱਥਾ ਟੇਕਣ?
ਹਾਂ ਹਾਂ ਹਾਂ, ਜਾਂਦੇ ਨੇ, ਮੱਥਾ ਟੇਕਣ ਜਾਂਦੇ ਨੇ, ਸਾਰਾ ਟੱਬਰ ਸੇਵਾ ਕਰਦਾ।
ਸਾਰਾ ਇਲਾਕਾ ਹੀ ਜਾਂਦਾ ਹਨਾ ਉੱਥੇ।
ਹਾਂ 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 ਹਾਂ।
ਠੀਕ ਹੈ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਸੀਗੇ ਹਨਾ ਜੀ, ਬਾਬਾ ਵੀਰ ਰਮਦਾਸ ਜੀ ਜਿਹੜੇ?
ਕਿਹਦੇ? ਨਹੀਂ, ਇੰਨਾ ਪਰ ਨਹੀਂ ਪਤਾ ਕਿ ਉਹ ਤਾਂ ਪੁਰਾਣੀਆਂ ਪੁਰਾਣੀਆਂ ਗੱਲਾਂ ਨੇ ਤਾਂ,
ਅੱਛਾ, ਉਹ ਸੁਣਿਆ ਹੀ ਅਸੀਂ ਉੱਥੇ, ਕਹਿੰਦੇ ਉਹਨਾਂ ਦੇ ਮਤਲਬ ਉਹ ਚੋਂ ਰਿਸ਼ਤੇਦਾਰੀ ਚੋਂ ਪੈਂਦੇ ਨੇ।
ਬਹੁਤ ਪੁਰਾਣੀਆਂ, ਇਹ ਤਾਂ ਪੁਰਾਣੀ ਗੱਲਾਂ ਨਾ।
ਠੀਕ ਹੈ, ਠੀਕ। ਤੇ ਹੁਣ ਮਿਲ ਕੇ ਜਾਂਦੇ ਨੇ ਤੁਹਾਨੂੰ ਕੁਲਵੀਰ ਝਿੰਜਰ?
ਹੈਂ, ਹਾਂ, ਮਿਲ ਜਾਂਦੇ ਨੇ, ਮਿਲ ਜਾਂਦੇ ਨੇ ਬਹੁਤ।
ਕੁਲਵੀਰ ਝਿੰਜਰ। ਠੀਕ ਹੈ। ਕਿਵੇਂ ਮਤਲਬ ਐ ਤਾਂ ਨਹੀਂ ਵੀ ਕਲਾਕਾਰਾਂ ਵਾਲੀ, ਸਟਾਰਾਂ ਵਾਲੀ ਆਕੜ ਤਾਂ ਨਹੀਂ ਕਰਦੇ?
ਨਾ ਨਾ ਨਾ, ਨਹੀਂ, ਨਾ ਨਾ, ਆਕੜ ਨਹੀਂ ਕਰਦੇ ਹੋਰ ਵੀ।
ਅੱਛਾ ਜੀ।
ਬਹੁਤ ਪਿਆਰ ਵਧੀਆ ਉਹਦਾ।
ਹਾਂ, ਮਤਲਬ ਡਾਊਨ ਟੂ ਅਰਥ, ਵੀ ਧਰਤੀ ਨਾਲ ਜੁੜਿਆ ਹੋਇਆ ਕਹਿ ਸਕਦੇ ਹਾਂ।
ਹਾਂ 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 ਹਾਂ, ਵਧੀਆ। ਸਾਡੇ ਪਿੰਡ ਦਾ ਨਾਂ ਰੋਸ਼ਨ ਕਰਤਾ ਉਹਨੇ।
ਹਾਂ, ਲੋਕ ਪੁੱਛਦੇ ਹੋਣਗੇ ਨਾ ਤੁਹਾਨੂੰ ਵੀ ਤੁਹਾਡੇ ਭਾਈ ਕਲਾਕਾਰ ਆ ਪਿੰਡ ਦਾ, ਹਨਾ?
ਹਾਂ ਬਸ, ਹਾਂ ਹਾਂ ਯਾਰ, ਜਾਂਦੇ ਜਾਂਦੇ ਪੁੱਛਦੇ ਵੀ ਮਿੱਤਰ ਵੀ ਤੇਰਾ ਕੋਠੀ ਕਿਹੜੀ ਆ, ਮੈਂ ਦੱਸਦੀ ਵੀ ਭਾਈ ਉਹ ਹੈ।
ਹਾਂ, ਉਹ ਮਿਲਣ ਮੁਲਣ ਵੀ ਆਉਂਦੇ ਨੇ ਮੁੰਡੇ ਮਾਡੇ ਉਰੇ?
ਹਾਂ, ਮਿਲਣਾ ਉਹਨੇ ਬਹੁਤ।
ਫੋਟੋ ਫੋਟੋਆਂ ਖਿਚਾਉਣ ਆਉਂਦੇ ਹੋਣੇ ਹਨਾ?
ਹਾਂ ਹਾਂ ਹਾਂ।
ਧੰਨਵਾਦ ਜੀ।
ਇਹ ਤਾਂ ਬਥੇਰਾ ਕੰਮ ਕਰਿਆ ਨਾ ਘਰਾਂ ਕਰਦੇ ਆ ਸਾਡਿਆਂ ਨੇ।
ਹੈ ਜੀ।
ਕਹਿੰਦੇ ਸਾਡੇ ਘਰ ਦੇ ਬਹੁਤ ਕੰਮ ਕਰਿਆ ਉਹਨੇ ਘਰਾਂ।
ਅੱਛਾ।
ਹਾਂ, ਉਹਦੇ ਭਾਈ ਦਾ ਵਿਆਹ ਸੀਗਾ ਨਾ ਜਦ। ਹਾਂ, ਬੰਦੇ ਛੋਟੇ ਦਾ।
ਅੱਛਾ, ਵੱਡੇ ਦਾ ਕਿ ਛੋਟੇ ਦਾ? ਕਿੰਨੇ ਭਾਈ ਕਿੰਨੇ ਨੇ ਉਹ?
ਦੋ ਭਾਈ ਨੇ।
ਠੀਕ ਹੈ।
ਹਾਂ, ਭੈਣਾਂ ਇੱਕ ਆ।
ਭੈਣਾਂ? ਠੀਕ ਹੈ, ਦੋ ਭਾਈ।
ਹੂੰ।
ਦੂਆ ਵੱਡੇ ਭਾਈ ਆ ਉਹਨਾਂ ਤੋਂ ਕਿ ਛੋਟਾ?
ਛੋਟਾ ਉਹ ਤੋਂ।
ਠੀਕ ਆ। ਅੱਛਾ, ਉਹ ਛੋਟੇ ਭਾਈ ਨੂੰ ਵਿਆਹ ਕਰ ਕੀਤਾ, ਵਿਆਹ ਨੂੰ ਕੰਮ ਕੀਤਾ ਹੋਣਾ ਘਰੇ ਠੀਕ।
ਹਾਂ। ਹਾਂ ਜੀ, ਹਾਂ ਹਾਂ ਹਾਂ।
ਕਿਵੇਂ ਮਤਲਬ ਸੁਭਾਅ ਸੂਭੂ ਘਰਦਿਆਂ ਦਾ?
ਸੁਭਾਅ ਐਨ ਵਧੀਆ, ਐਨ ਓਕੇ ਆ।
ਠੀਕ ਆ, ਪੂਰੇ ਪਰਿਵਾਰ ਵਾਲਾ ਮਾਹੌਲ ਆ।
ਹੂੰ, ਐਨ ਬਹੁਤ ਵਧੀਆ ਘੈਂਟ ਬੰਦੇ ਨੇ।
ਘਰੇ ਤਾਂ ਨਹੀਂ ਗਾਉਂਦੇ ਗੁੰਦੇ ਫਿਰਦੇ?
ਨਾ ਨਾ।
ਹੁਣ ਤਾਂ ਕਿੱਥੇ, ਹੁਣ ਤਾਂ ਪੈਸੇ ਮਿਲਦੇ ਨੇ ਗਾਉਣ ਦੇ।
ਹਾਂ ਜੀ, ਹੋਰ ਹੋਰ।
ਠੀਕ thank you ਜੀ।
ਹੂੰ, ਉਹ ਤਾਂ ਬੰਦੇ ਵਧੀਆ ਨੇ ਉਹ ਤਾਂ।
ਅੱਛਾ ਜੀ, ਠੀਕ ਹੈ।
ਹਾਂ, ਬਹੁਤ ਘੈਂਟ ਬੰਦੇ ਨੇ।
ਪਿੰਡ 'ਚ ਕਿਵੇਂ ਵਧੀਆ ਕੰਮ ਕੁੰਮ ਹੋ ਰਹੇ ਨੇ ਤੁਹਾਡੇ?
ਐਨ ਵਧੀਆ, ਓਕੇ ਆ।
ਸੋ ਦੋਸਤੋ, ਖਰੋੜਾ ਪਿੰਡ ਦੇ ਪਿੰਡ ਵਾਸੀਆਂ ਦੇ ਨਾਲ ਤੇ ਕੁਲਵੀਰ ਝਿੰਜਰ ਦੇ ਨਜ਼ਦੀਕੀਆਂ ਦੇ ਨਾਲ, ਉਹਨਾਂ ਦੇ ਭਰਾਵਾਂ ਦੇ ਨਾਲ ਤੇ ਹੋਰ ਉਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਹੈ ਜਿਨ੍ਹਾਂ ਦੇ ਕੁਲਵੀਰ ਝਿੰਜਰ ਕਾਫੀ ਜ਼ਿਆਦਾ ਨਜ਼ਦੀਕੀ ਰਹੇ ਨੇ। ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ। ਸੋ ਕਿਵੇਂ ਲੱਗਿਆ ਤੁਹਾਨੂੰ ਇਹ ਐਪੀਸੋਡ, ਜਰੂਰ ਕਮੈਂਟ ਕਰਨਾ ਤੇ ਕੁਲਵੀਰ ਝਿੰਜਰ ਦਾ ਕਿਹੜਾ ਗੀਤ ਤੁਹਾਨੂੰ ਜ਼ਿਆਦਾ ਪਸੰਦ ਹੈ ਉਹ ਵੀ ਜਰੂਰ ਕਮੈਂਟ ਕਰਕੇ ਦੱਸਿਓ ਤੇ ਹੋਰ ਕਿਹੜੇ ਕਲਾਕਾਰ ਦੇ ਪਿੰਡ ਦਾ ਇਸੇ ਤਰ੍ਹਾਂ ਤੁਸੀਂ ਰਿਵਿਊ ਦੇਖਣਾ ਚਾਹੁੰਦੇ ਹੋ ਉਹ ਵੀ ਕਮੈਂਟ ਕਰਨਾ। ਤੇ ਇਸ ਖਾਸ ਵੀਡੀਓ ਵਿੱਚ ਫਿਲਹਾਲ ਇੰਨਾ ਹੀ, ਜਲਦ ਮਿਲਾਂਗੇ ਇਸੇ ਤਰ੍ਹਾਂ ਦੀ ਕਿਸੇ ਹੋਰ ਖਾਸ ਵੀਡੀਓ ਦੇ ਨਾਲ। ਤੁਸੀਂ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।